ਨੂੰ ਬੇਨਤੀ ਕਰਦਾ ਕਿ ਅਸੀਂ ਇਸ ਸ਼ਹਿਰ ਦੀ ਡਿਵੈਲਪਮੈਂਟ ਕਰਾਣੀ। ਇੱਥੇ ਤਾਂ ਸਫਾਈ ਵੀ ਚੱਜ ਨਾਲ ਨਹੀਂ ਹੋ ਰਹੀ, ਸੜਕਾਂ ਨਹੀਂ ਬਣ ਰਹੀਆਂ, ਚੰਗਾ ਕੋਈ ਕਾਲਜ ਨਹੀਂ ਹੈ, ਕੋਈ ਚੰਗੀ ਯੂਨੀਵਰਸਿਟੀ ਨਹੀਂ ਹੈ। ਅਸੀਂ ਇਹ ਖੋਲ੍ਹਣੇ ਆ। ਆਪਾਂ ਨੇ ਇੰਡਸਟਰੀ ਇੱਥੇ ਫੇਲ ਹੋ ਰਹੀ ਹੈ, ਉਹਨੂੰ ਕਾਮਯਾਬ ਕਰਨਾ ਤਾਂ ਕਿ ਸਾਡੇ ਨੌਜਵਾਨਾਂ ਨੂੰ ਕੰਮ ਮਿਲੇ। ਆਪਾਂ ਨੇ ਚੰਗਾ ਹਸਪਤਾਲ ਲੈ ਕੇ ਆਉਣਾ, ਜਿੱਥੇ ਸਰਕਾਰੀ ਹਸਪਤਾਲ ਦੇ ਵਿੱਚ ਸਸਤਾ ਇਲਾਜ ਹੋਵੇ। ਇਹ ਚੰਗੀਆਂ ਪਾਰਕਾਂ ਬਣਾਉਣੀਆਂ, ਚੰਗੇ ਗਰਾਊਂਡ ਬਣਾਉਣੇ ਆ। ਜਿਹੜੀਆਂ ਸੁਵਿਧਾਵਾਂ ਸਾਨੂੰ ਚਾਹੀਦੀਆਂ, ਉਹ ਤੁਹਾਨੂੰ ਦੇਣੀਆਂ। ਸ਼ਹਿਰ ਦਾ ਓਵਰਆਲ ਡਿਵੈਲਪਮੈਂਟ ਕਰਾਉਣੀ ਹੈ। ਉਹਦੇ ਵਾਸਤੇ ਮੈਂ ਤੁਹਾਡੇ ਕੋਲ ਆਇਆ ਔਰ ਮੈਂ ਤੁਹਾਡੇ ਕੋਲ ਇੱਥੋਂ ਜਾਣ ਨਹੀਂ ਆਇਆ, ਰਹਿਣ ਆਇਆ। ਇਹਨਾਂ ਪਾਸ ਮੇਰੇ ਖਿਲਾਫ ਕੁਝ ਨਹੀਂ ਕਹਿਣੇ ਨੂੰ। ਇੱਕੋ ਕਹਿੰਦੇ ਜੀ, ਇਹ ਤਾਂ ਬਾਹਰ ਤੇ ਆ ਗਿਆ। ਉਹ ਭਾਈ, ਬਾਹਰ ਤੇ ਆ ਕੇ ਤਾਂ ਤੁਸੀਂ ਖੜਦੇ, ਕੋਈ ਕਾਂਗਰਸ ਚੋਂ ਆ ਕੇ ਕਿਤੇ ਖੜਦਾ, ਕੋਈ ਅਕਾਲੀਆਂ ਚੋਂ ਆ ਕੇ ਕਿਤੇ ਖੜਦਾ, ਕੋਈ ਇੱਧਰ ਨੂੰ ਚਲੇ ਜਾਂਦਾ, ਕੋਈ ਉੱਧਰ, ਪਤਾ ਹੀ ਨਹੀਂ ਲੱਗਦਾ। ਮੈਂ ਤਾਂ ਤੁਹਾਡੇ ਕੋਲ ਰਹਿਣ ਆਇਆ, ਮੈਂ ਤੁਹਾਡੇ ਕੋਲ ਮਕਾਨ ਲੈ ਲਿਆ। ਇੱਕ ਤੁਹਾਨੂੰ ਵਾਅਦਾ ਦਿੰਦਾ, ਸਮਰਾਏ ਜੀ ਖੜੇ ਆ, ਇਹ ਸਾਡੇ ਭੈਣ ਜੀ ਖੜੇ ਆ, ਕਿ ਮੈਂ ਤੁਹਾਡੇ ਵਿਚਕਾਰ ਰਹਿ ਕੇ ਤੁਹਾਡੀ ਸੇਵਾ ਕਰਨੀ ਹੈ। ਇਹ ਤੁਹਾਨੂੰ ਮੈਂ ਵਾਅਦਾ ਦੇ ਰਿਹਾ ਕਿ ਮੈਂ ਮਕਾਨ ਲੈ ਲਿਆ। ਇਹ ਨਹੀਂ ਹੈ ਕਿ ਜੀ ਮੈਂ ਜਿੱਤ ਕੇ ਚਲੇ ਜਾਣਾ, ਔਰ ਮੈਂ ਜਾਊਂਗਾ ਵੀ ਕਿਉਂ ਜੇ ਤੁਸੀਂ ਮੈਨੂੰ ਜਿਤਾਓਗੇ? ਮੈਂ ਤਾਂ 12 ਇਲੈਕਸ਼ਨ ਲੜ ਚੁੱਕਿਆ, ਅਗਲਾ ਵੀ ਲੜਨਾ ਹੈ। ਤੁਹਾਡੇ ਵਿਚਕਾਰ ਰਹਿ ਕੇ, ਇਸ ਕਰਕੇ ਤਾਂ ਹੀ ਲੜੂੰਗਾ ਜੇ ਤੁਹਾਡੇ ਕੋਲ ਰਹੂੰਗਾ। ਮੈਂ ਤਿੰਨ ਵਾਰ ਐਮਸੀ ਬਣਿਆ, ਉੱਥੇ ਰਹਿ ਕੇ ਸੇਵਾ ਕੀਤੀ। ਦੂਸਰੀ ਜਗ੍ਹਾ ਤੇ ਜਾ ਕੇ ਤਿੰਨ ਵਾਰ ਐਮਐਲਏ ਬਣਿਆ, ਉੱਥੇ ਜਾ ਕੇ ਸੇਵਾ ਕੀਤੀ। ਹੁਣ ਆਹ ਤਿੰਨ ਵਾਰ ਵਾਲੀ ਗੱਲ ਤੁਸੀਂ ਦੇਖ ਲਿਓ, ਰਹਿ ਮੈਂ ਤੁਹਾਡੇ ਵਿਚਕਾਰ ਹੁਣ ਜਾਣਾ। ਇੱਕ ਵਾਰ ਮੈਨੂੰ ਹੱਥ ਖੜੇ ਕਰਕੇ ਦੱਸ ਦਿਓ ਕਿ ਵੋਟਾਂ ਪੂਰੀਆਂ ਪੈਣੀਆਂ ਨਾ?
ਪੂਰੀਆਂ ਜੀ, ਪੂਰੀਆਂ।
ਔਰ ਇਮਾਨਦਾਰੀ ਦੇ ਨਾਲ ਸਾਰਿਆਂ ਨੂੰ ਕਹਿਣਾ। ਔਰ ਇੱਕ ਗੱਲ ਹੋਰ ਹੈ ਕਿ ਆਪਾਂ ਕਦੇ ਵਿਕਣ ਵਾਲੇ ਨਹੀਂ ਹੈ, ਆਪਾਂ ਕਦੇ ਡਰਨ ਵਾਲੇ ਨਹੀਂ ਹੈ। ਇਹ ਵੀ ਤੁਹਾਨੂੰ ਕਹੇ, ਇਹ ਵੀ ਨਹੀਂ ਹੋ ਸਕਦੇ, ਅਸੀਂ ਤਕੜੇ ਹੋ ਕੇ ਵੋਟਾਂ ਪਾਵਾਂਗੇ ਔਰ ਵੱਡੇ ਮਾਰਜਨ ਤੇ ਆਪਾਂ ਨੇ ਜਿੱਤਣਾ। ਮੈਂ ਨਹੀਂ ਜਿੱਤਣਾ, ਤੁਸੀਂ ਜਿੱਤਣਾ, ਜਿੰਨੀਆਂ ਬੀਬੀਆਂ ਬੈਠੀਆਂ।